ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੱਕੀ ਦੇ ਮਿੱਸੇ ਪਰੌਂਠੇ। ਤੇ ਤੁਸੀਂ ਜੀ ਜ਼ਰੂਰ ਪੂਰਾ ਵੀਡੀਓ ਜੇ ਦੇਖਿਓ ਤੇ ਬਹੁਤ ਹੀ ਟੇਸਟੀ ਬਣਦੇ ਆ ਜੀ ਇਸ ਤਰੀਕੇ ਦੇ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਆਪਾਂ ਇੱਥੇ ਲੈ ਲਿਆ ਹੈ ਜੀ ਸਮਾਨ ਜਿਹੜਾ ਜਿਹੜਾ ਆਪਾਂ ਮੱਕੀ ਦੇ ਪਰੌਂਠਿਆਂ ਦੇ ਵਿੱਚ ਪਾਉਣਾ ਆ। ਤੇ ਇੱਧਰ ਆਪਾਂ ਮੇਥੀ ਲਈ ਆ, ਇੱਧਰ ਪਾਲਕ ਲਈ ਆ ਤੇ ਨਾਲ ਹਰਾ ਧਨੀਆ ਤੇ ਹਰੀਆਂ ਮਿਰਚਾਂ। ਇਹ ਆਪਾਂ ਤਿੰਨ ਚਾਰ ਚੀਜ਼ਾਂ ਲੈ ਲਈਆਂ ਆ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ ਤੇ ਪੂਰਾ ਜੀ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਟੇਸਟੀ ਬਣਨ ਵਾਲੇ ਆ ਮੱਕੀ ਦੇ ਪਰੌਂਠੇ। ਤੇ ਕਿਉਂਕਿ ਸਾਗ ਨਾਲ ਤਾਂ ਆਪਾਂ ਸਾਰੇ ਖਾਂਦੇ ਹੀ ਰਹਿੰਦੇ ਹਾਂ, ਤੇ ਇੱਕ ਵਾਰੀ ਇਸ ਤਰ੍ਹਾਂ ਵੀ ਜ਼ਰੂਰ ਬਣਾ ਕੇ ਖਾਇਓ, ਬਹੁਤ ਟੇਸਟੀ ਬਣਦੇ ਆ। ਤੇ ਇੱਧਰ ਆਪਾਂ ਮੱਕੀ ਦਾ ਆਟਾ ਲੈ ਲਿਆ ਏ। ਤੇ ਮੱਕੀ ਦੇ ਆਟੇ ਵਿੱਚ ਹੁਣ ਆਪਾਂ ਸਾਰਾ ਸਮਾਨ ਹੈ ਜਿਹੜਾ ਇਹ ਧਨੀਆ, ਪਾਲਕ, ਮੇਥੀ ਤੇ ਇਹ ਆਪਾਂ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਕੱਟ ਲਾਂਗੇ ਤੇ ਬਿਲਕੁਲ ਬਰੀਕ ਕੱਟਾਂਗੇ, ਕੱਟ ਕੇ ਪਾਵਾਂਗੇ, ਆਪਾਂ ਕੁੱਟ ਕੇ ਨਹੀਂ ਪਾਉਂਦੇ। ਤੇ ਜਿਹੜੀਆਂ ਹਰੀਆਂ ਮਿਰਚਾਂ ਆ ਉਹ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਈਆਂ ਸੀ ਤੇ ਉਹ ਆਪਾਂ ਗ੍ਰਾਈਂਡ ਕਰਕੇ ਪਾ ਰਹੇ ਹਾਂ। ਉਹ ਮੈਂ ਪਹਿਲਾਂ ਹੀ ਪਾਤੀਆਂ। ਤੇ ਆਪਾਂ ਟੇਸਟ ਦੇ ਅਨੁਸਾਰ ਜੀ ਆਪਾਂ ਜੇ ਤਿੱਖਾ ਖਾਂਦੇ ਹਾਂ ਤਾਂ ਤਿੱਖਾ ਪਾ ਸਕਦੇ ਹਾਂ, ਤੇ ਜੇ ਆਪਾਂ ਘੱਟ ਲੂਣ ਮਿਰਚ ਖਾਂਦੇ ਹਾਂ ਤਾਂ ਘੱਟ ਪਾ ਲਓ। ਤੇ ਇਸ ਤਰ੍ਹਾਂ ਜੀ ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾਇਓ ਮੱਕੀ ਦੇ ਪਰੌਂਠੇ, ਬਹੁਤ ਵਧੀਆ ਬਣਦੇ ਆ ਮਿੱਸੇ ਪਰੌਂਠੇ। ਤੇ ਚਲੋ ਆਪਾਂ ਸਾਰਾ ਸਮਾਨ ਕੱਟ ਰਹੇ ਹਾਂ। ਤੇ ਇੱਧਰ ਆਪਾਂ ਪਾਣੀ ਰੱਖਿਆ ਹੋਇਆ ਏ ਗਰਮ, ਤੇ ਇਹ ਆਪਾਂ ਗਰਮ ਪਾਣੀ ਦੇ ਨਾਲ ਆਟਾ ਗੁੰਨਾਂਗੇ। ਤੇ ਇਸ ਤਰ੍ਹਾਂ ਜੀ ਆਪਾਂ ਹੁਣ ਮੇਥੀ ਨੂੰ ਵੀ ਕੱਟ ਲੈਂਦੇ ਹਾਂ। ਤੇ ਜੇਕਰ ਜੋ ਵੀ ਭੈਣ ਭਾਈ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੰਗੀ ਲੱਗੇ, ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਹੁਣ ਜੀ ਆਪਾਂ ਸਾਰਾ ਸਮਾਨ ਕੱਟ ਕੇ ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਨਮਕ, ਕਿਉਂਕਿ ਹਰੀਆਂ ਮਿਰਚਾਂ ਮੈਂ ਪਾਤੀਆਂ ਆ, ਹੁਣ ਆਪਾਂ ਨੂੰ ਲਾਲ ਮਿਰਚਾਂ ਪਾਉਣ ਦੀ ਤਾਂ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਇਕੱਲਾ ਨਮਕ ਹੀ ਪਾਵਾਂਗੇ, ਹੋਰ ਆਪਾਂ ਇਹਦੇ 'ਚ ਕੁਛ ਨਹੀਂ ਪਾਉਣਾ, ਹਲਦੀ ਹੁਲਦੀ ਕੁਛ ਨਹੀਂ ਪਾਉਣਾ ਆਪਾਂ, ਨਾ ਮਸਾਲਾ ਪਾਉਣਾ ਏ, ਤੇ ਬਸ ਨਮਕ ਅਤੇ ਮਿਰਚਾਂ ਹੀ ਪਾਵਾਂਗੇ। ਤੇ ਬਾਕੀ ਸਮਾਨ ਜੇ ਹਲਦੀ ਮਸਾਲਾ ਪਾਉਂਦੇ ਆ ਨਾ, ਫਿਰ ਟੇਸਟੀ ਨਹੀਂ ਬਣਦੇ, ਤੇ ਇਸ ਕਰਕੇ ਜੇ ਆਪਾਂ ਇਹੀ ਸਮਾਨ ਹੀ ਪਾਉਣਾ ਆ।
ਤੇ ਹੁਣ ਆਪਾਂ ਇਹਨੂੰ ਨਮਕ ਨੂੰ ਪਹਿਲਾਂ ਸੁੱਕੇ ਵਿੱਚ ਮਿਕਸ ਕਰ ਲਾਂਗੇ। ਸੁੱਕੇ ਆਟੇ ਦੇ ਵਿੱਚ ਆਪਾਂ ਸਾਰਾ ਸਮਾਨ ਇੱਕ ਵਾਰੀ ਮਿਕਸ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਗੁੰਨਣਾ ਸ਼ੁਰੂ ਕਰਾਂਗੇ। ਤੇ ਆਪਾਂ ਜੀ ਬਣਾਵਾਂਗੇ ਚੁੱਲ੍ਹੇ 'ਤੇ। ਤੇ ਚੁੱਲ੍ਹੇ 'ਤੇ ਮੱਠੀ ਮੱਠੀ ਅੱਗ 'ਤੇ ਜਦੋਂ ਪਰੌਂਠੇ ਬਣਦੇ ਆ ਨਾ, ਤੇ ਸੁੱਕ ਸੁੱਕ ਕੇ ਬਣਦੇ ਆ ਐਨ ਕ੍ਰਿਸਪੀ ਕ੍ਰਿਸਪੀ, ਤੇ ਬਹੁਤ ਵਧੀਆ ਬਣਦੇ ਆ। ਚਲੋ ਜੀ, ਆਪਾਂ ਹੁਣ ਆਟਾ ਗੁੰਨਣਾ ਸ਼ੁਰੂ ਕਰਤਾ ਏ ਤੇ ਚੁੱਲ੍ਹੇ 'ਤੇ ਅੱਗ ਬਾਲ ਕੇ ਤੇ ਆਪਾਂ ਤਵਾ ਰੱਖਤਾ ਏ ਉੱਪਰ, ਤੇ ਉਧਰ ਤਵਾ ਗਰਮ ਹੋ ਜਾਵੇਗਾ ਤੇ ਇੱਧਰ ਆਪਾਂ ਆਟਾ ਗੁੰਨ ਲਾਂਗੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਜ਼ਰੂਰ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇਸ ਤਰ੍ਹਾਂ ਮੱਕੀ ਦੇ ਪਰੌਂਠੇ ਜ਼ਰੂਰ ਬਣਾਇਓ, ਕਿਉਂਕਿ ਸਾਗ ਨਾਲ ਤਾਂ ਹਰ ਕੋਈ ਖਾਂਦਾ ਏ, ਤੇ ਬਾਕੀ ਮਿੱਸੇ ਬਣਾ ਕੇ ਵੀ ਜ਼ਰੂਰ ਖਾਇਓ, ਬਹੁਤ ਟੇਸਟੀ ਲੱਗਦੇ ਆ। ਚਲੋ ਜੀ, ਇੱਧਰ ਆਪਾਂ ਆਟਾ ਜਿਹੜਾ ਗੁੰਨ ਲਿਆ ਏ ਤੇ ਹੁਣ ਆਪਾਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਤੇ ਜੋ ਵੀ ਭੈਣ ਭਾਈ ਜੀ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਤੇ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਆਪਣੀ ਵੀਡੀਓ ਤੇ ਜੀ ਲਾਈਕ ਬਹੁਤ ਘੱਟ ਆਉਂਦੇ ਆ, ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਸਾਰੇ ਭੈਣ ਭਰਾ ਜੋ ਵੀ ਵੀਡੀਓ ਦੇਖਦੇ ਹੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਜੋ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਜੀ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਚਲੋ ਜੀ, ਹੁਣ ਆਪਾਂ ਹੱਥਾਂ ਤੇ ਹੀ ਘੜ ਕੇ ਜਿਹੜੇ ਪਰੌਂਠੇ ਬਣਾਵਾਂਗੇ। ਤੇ ਇਹ ਪਰੌਂਠੇ ਜੀ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਲੱਸੀ ਨਾਲ ਵੀ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਏ ਤੇ ਉਵੇਂ ਹੀ ਤੁਸੀਂ ਖਾ ਸਕਦੇ ਹੋ। ਬਹੁਤ ਟੇਸਟੀ ਲੱਗਦੇ ਆ, ਦਹੀਂ ਨਾਲ ਵੀ ਟੇਸਟੀ ਲੱਗਦੇ ਆ ਤੇ ਲੱਸੀ ਨਾਲ ਵੀ ਟੇਸਟੀ ਲੱਗਦੇ ਆ। ਤੇ ਚਲੋ ਆਪਾਂ ਪਹਿਲਾ ਪਰੌਂਠਾ ਪਾ ਤਾ ਏ ਤੇ ਸਾਈਡਾਂ ਤੇ ਨਾ ਮੈਂ ਘਿਓ ਲਾ ਤਾ ਏ। ਤੇ ਹੁਣ ਚਿਪਕੇਗਾ ਨਹੀਂ ਘਿਓ ਨਾਲ। ਤੇ ਹੁਣ ਆਪਾਂ ਚਮਚੇ ਦੇ ਨਾਲ ਇਹਨੂੰ ਸਾਈਡਾਂ ਤੋਂ ਪੱਟ ਕੇ ਤੇ ਇਹਨੂੰ ਪਰਤ ਲਾਂਗੇ। ਤੇ ਇੱਧਰ ਬੱਚੇ ਵੀ ਤਿਆਰੀ ਕਰ ਰਹੇ ਸੀ ਪਰੌਂਠੇ ਖਾਣ ਦੀ।
ਤੇ ਦੇਖੋ, ਬਹੁਤ ਵਧੀਆ ਪਰੌਂਠਾ ਜਿਹੜਾ ਬਣ ਰਿਹਾ ਏ। ਤੇ ਬਸ ਹੁਣ ਉਤਰਨ ਵਾਲਾ ਹੀ ਏ ਪਰੌਂਠਾ ਤੇ ਆਪਣੇ ਬੱਚੇ ਵੇਟ ਕਰ ਰਹੇ ਆ ਖਾਣ ਵਾਸਤੇ। ਤੇ ਗੁਰਜੋਤ ਕਹੀ ਜਾਂਦੀ ਏ ਕਿ ਪਹਿਲਾ ਪਰੌਂਠਾ ਮੈਂ ਖਾਣਾ ਏ। ਤੇ ਬਾਕੀ ਇਹਦੇ ਤੋਂ ਖਵੀਣਾ ਨਹੀਂ, ਬਸ ਇਹਨੂੰ ਭੁੱਖ ਹੁੰਦੀ ਨਹੀਂ ਇੰਨੀ ਤੇ ਐਵੇਂ ਬਸ ਰੌਲਾ ਪਾਈ ਰੱਖਦੀ ਏ, ਵਿੱਚੇ ਛੱਡ ਦਿੰਦੀ ਰੋਟੀ ਖਾਂਦੀ ਖਾਂਦੀ। ਤੇ ਉੱਧਰ ਗੁਰਜੋਤ ਨੇ ਲੈ ਲਿਆ ਸੀ ਪਹਿਲਾ ਪਰੌਂਠਾ ਤੇ ਇਹਦੇ ਪਾਪਾ ਨੇ ਜਾਣਾ ਸੀ ਕੰਮ, ਤੇ ਮੈਂ ਕਿਹਾ ਤੁਸੀਂ ਹੁਣ ਪਹਿਲਾਂ ਖਾ ਲਓ ਤੇ ਫਿਰ ਚਲੇ ਜਾਇਆ ਜੇ। ਤੇ ਉਹ ਵੀ ਕਹਿ ਰਹੇ ਸੀ ਕਿ ਟੇਸਟੀ ਬਣੇ ਆ, ਲੱਸੀ ਨਾਲ ਖਾ ਰਹੇ ਸੀ। ਤੇ ਕਿਉਂਕਿ ਦਹੀਂ ਆਪਣੇ ਕੋਲ ਹੈ ਨਹੀਂ ਸੀ। ਤੇ ਆਪਾਂ ਜੀ ਹੁਣ ਦੋ ਤਿੰਨ ਪਰੌਂਠੇ ਬਣਾ ਲਏ ਸੀ। ਤੇ ਇੱਧਰ ਮੇਰੇ ਦੀਦੀ ਆਏ ਹੋਏ ਸੀ ਤੇ ਆਪਾਂ ਉਹਨਾਂ ਨੂੰ ਵੀ ਖਾਣ ਨੂੰ ਦਿੱਤੇ ਪਰੌਂਠੇ। ਤੇ ਅੱਜ ਦੀ ਵੀਡੀਓ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।